ਆਪਾਂ ਗੱਲ ਕਰਨੀ ਹੈ ਵੀਰੋ, ਜੋ ਬਿਆਨ ਪੰਜ ਪੰਜ ਬੱਚਿਆਂ ਦਾ ਆਇਆ ਸੀ, ਉਹ 'ਤੇ ਆਪਾਂ ਇੱਕ ਵੀਡੀਓ ਪਾਈ ਸੀ। ਉਹ 'ਤੇ ਬੜੇ ਸੁਹਿਰਦ ਵੀਰਾਂ ਨੇ ਕਮੈਂਟ ਕੀਤੇ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ। ਉਹਦੇ ਵਿੱਚ ਇੱਕ ਵੀਰ ਸ਼ਰਮਾ ਜੀ ਨਾਂ ਦਾ ਇੱਕ ਬੰਦਾ, ਜਿਹਨੇ ਵਧੀਆ ਕਮੈਂਟ ਕੀਤਾ, ਉਹ ਕਹਿੰਦਾ ਜੀ ਪੰਡਤਾਂ ਦੇ ਘਰੇ ਜੰਮਿਆ ਬੱਚਾ ਪੰਡਤ ਵੀ ਨਹੀਂ ਹੁੰਦਾ, ਕਿਉਂਕਿ ਪੰਡਤ ਬਾਰੇ ਵੀ ਗੁਰੂ ਸਾਹਿਬ ਨੇ ਜਿਹੜੀਆਂ ਗੱਲਾਂ ਚੱਕੀਆਂ ਇੱਥੋਂ ਸੀ ਆ ਕੇ ਕਿ ਸੋ ਪੰਡਤ ਜੋ ਮਨ ਪਰਬੋਧੈ, RAM ਨਾਮ ਆਤਮ ਮੈਂ ਸੋਧੈ, RAM ਨਾਮ ਸਾਰ ਰਸ ਪੀਵੈ, ਉਸ ਪੰਡਤ ਕੈ ਉਪਦੇਸ਼ ਜਗ ਜੀਵੈ। ਬ੍ਰਹਮ ਬਿੰਦੈ ਤਿਸ ਦਾ ਬ੍ਰਹਮ ਮਤ ਰਹੈ। ਜੇ ਮੱਤ ਹੈ ਬ੍ਰਹਮ ਦੀ, ਗਿਆਨ ਹੈ ਬ੍ਰਹਮ ਦਾ, ਤਾਂ ਬ੍ਰਾਹਮਣ ਹੈ। ਇਹੀ ਗੱਲ ਭਗਤ ਕਬੀਰ ਜੀ ਨੇ ਕਹੀ ਆ। ਸੋ ਸਾਨੂੰ ਜਿਹੜਾ ਮੈਸੇਜ ਆ, ਦੇਖੋ ਆਪਾਂ ਨੂੰ ਅੱਜ ਵੀ ਦੇਖ ਸਕਦੇ ਹਾਂ, ਸਾਡੇ ਜੰਮਿਆਂ ਨੂੰ, ਜਿਹੜੇ ਸਾਡੇ ਘਰਾਂ 'ਚ ਜੰਮੇ ਆ, ਕੋਈ ਸਰਸੇ ਵਾਲਾ ਲੈ ਗਿਆ, ਕੋਈ ਬਿਆਸ ਵਾਲਾ ਲੈ ਗਿਆ, ਕੋਈ ਨਿਰੰਕਾਰੀ ਲੈ ਗਿਆ, ਕੋਈ ਨੂਰ ਮਹਿਲੀਆ ਲੈ ਗਿਆ, ਕੋਈ ਕੱਚੀ ਪਹਾੜੀ ਵਾਲਾ ਲੈ ਗਿਆ, ਕੋਈ ਬਿਆਸ ਵਾਲਾ, ਕਿੰਨਾ ਕਿੱਧਰ ਨੂੰ ਜਾ ਵੜਿਆ, ਕੋਈ ਟਕਸਾਲੀ ਬਣ ਗਿਆ, ਕੋਈ ਮਿਸ਼ਨਰੀ ਬਣ ਗਿਆ, ਕੋਈ ਨਿਹੰਗ ਬਣ ਗਿਆ, ਕੋਈ ਅਖੰਡ ਕੀਰਤਨੀਆ ਬਣ ਗਿਆ, ਕੋਈ ਕੁਛ ਬਣ। ਕੀ ਗੁਰੂ ਦਾ ਸਿੱਖ ਲੱਭਦਾ ਕਿਤੇ? ਜਿਹੜਾ ਗੁਰੂ ਦਾ ਸਿੱਖ ਹੈ, ਜੰਮੇ ਤਾਂ ਸਾਡੇ ਘਰਾਂ 'ਚ ਹੀ ਆ। ਸਾਡੇ ਆਪਣੇ ਜੰਮੇ ਹੋਏ ਉਹ ਪੂਰਨਿਆਂ ਤੇ ਨਹੀਂ ਚੱਲ ਸਕਦੇ ਜਿਹੜੇ ਗੁਰੂ ਨੇ ਦੱਸਿਆ। ਉਹ ਗੁਰੂ ਤੋਂ ਮੱਤ ਮਿਲਣੀ ਆ ਸਾਨੂੰ। ਜਿਹੜੀ ਗੱਲ ਗੁਰੂ ਸਾਹਿਬ ਨੇ ਸਾਨੂੰ ਆ ਕੇ ਇੱਥੇ ਸਮਝਾਈ, ਜੇ ਸਾਡੇ ਕੋਲ ਉਹ ਹੈ, ਗੁਰੂ ਸਾਹਿਬ ਦਾ ਮਿਸ਼ਨ ਹੀ ਅਸੀਂ ਤਾਂ ਫੇਲ ਕਰਤਾ। ਗੁਰੂ ਪਾਤਸ਼ਾਹ ਨੇ ਜਿਹੜਾ ਪੰਥ ਮਾਰਗ ਰਸਤਾ ਚਲਾਇਆ ਸੀ ਸਮਾਜ ਨੂੰ ਇੱਕ ਕਰਨ ਦਾ, ਅਸੀਂ ਤਾਂ ਧੜਿਆਂ ਵੰਡਤਾ। ਦੱਸੋ, ਅੱਜ ਗੁਰਦੁਆਰਾ ਨਹੀਂ ਅਸੀਂ ਤਾਂ ਇੱਕ ਸਾਡਾ ਰਹਿਣ ਦਿੱਤਾ। ਅਸੀਂ ਸਾਡੇ ਜਾਮਿਆਂ ਨੂੰ ਅਸੀਂ ਕੀ ਕਰਾਂਗੇ? ਆਹ ਸਿੰਬਿਆਂ ਦਾ ਗੁਰਦੁਆਰਾ ਹੈ, ਆਹ ਨਾਈਆਂ ਦਾ ਗੁਰਦੁਆਰਾ ਹੈ, ਰਵਿਦਾਸੀਆਂ ਦਾ ਗੁਰਦੁਆਰਾ ਹੈ। ਇਹ ਦੱਸਣਗੇ ਹੁਣ ਸਾਡੇ ਬਾਬਾ ਧੁੰਮਾ ਜੀ, ਜਿਹੜੇ ਬਿਆਨ ਤਾਂ ਦੇਤਾ ਉਹਨਾਂ ਨੇ ਵੀ ਪੰਜ ਪੰਜ ਜੰਮੋ, ਉਹ ਜਾਣਗੇ ਕਿੱਥੇ? ਉਹ ਡੇਰਿਆਂ ਦੀਆਂ ਰੌਣਕਾਂ ਵਧਾਉਣਗੇ, ਉਹ ਮਹਾਂਪੁਰਖਾਂ ਦੀਆਂ ਗੱਡੀਆਂ ਨੂੰ ਧੱਕੇ ਲਾਉਣ ਲਈ ਤੁਸੀਂ ਗੱਲ ਕਰ ਰਹੇ ਹੋ। ਸੋ ਅੱਜ ਜਿਹੜੀ ਕਹਾਣੀ ਹੈ ਉਹ ਬਿਲਕੁਲ ਉਵੇਂ ਹੀ ਬਣ ਗਈ ਜਿਵੇਂ ਬਾਬੇ ਤੋਂ ਪਹਿਲਾਂ ਸੀ ਕਹਾਣੀ, ਕਿਉਂਕਿ ਅਸੀਂ ਗੁਰਬਾਣੀ ਛੱਡਤੀ, ਗੁਰਬਾਣੀ ਦੀ ਗੱਲ ਨਹੀਂ। ਦੇਖੋ, ਬਾਕੀਆਂ ਨੇ ਸਾਨੂੰ, ਸਾਡੇ ਜੰਮ ਨੂੰ ਈਸਾਈਆਂ ਨੇ ਸਾਨੂੰ ਬਣਾ ਲਿਆ, ਸਾਡੇ ਚੋਂ ਲੈ ਗਏ।
ਇਹ ਸਾਡੀਆਂ ਸੰਸਥਾਵਾਂ ਦਾ ਫੇਲੀਅਰ ਹੈ। ਚਾਹੇ ਸ਼੍ਰੋਮਣੀ ਕਮੇਟੀ ਹੋਵੇ, ਚਾਹੇ ਦਿੱਲੀ ਕਮੇਟੀ ਹੋਵੇ, ਹਰਿਆਣਾ ਕਮੇਟੀ ਹੋਵੇ, ਹਜੂਰ ਸਾਹਿਬ ਹੋਵੇ, ਟਕਸਾਲ ਹੋਵੇ, ਕੋਈ ਹੋਰ ਜਿੰਨਾ ਕੁਝ ਹੈ, ਲਟਰਮ ਪਟਰਮ, ਇਹ ਸਾਰਾ ਕੁਝ ਤੁਸੀਂ ਦੱਸੋ, ਸਾਰਾ ਫੇਲ ਹੋ ਚੁੱਕਿਆ ਇਹਨਾਂ 'ਚ। ਅਸੀਂ ਗੁਰੂ ਦੇ ਸਿੱਖਾਂ ਨੂੰ ਸਿੱਖ ਹੀ ਨਹੀਂ ਰੱਖ ਸਕੇ, ਨਵਾਂ ਤਾਂ ਅਸੀਂ ਬਣਾਉਣ ਵਾਲਾ ਕੰਮ ਤਾਂ ਬੰਦ ਹੀ ਹੋ ਗਿਆ। ਅਸੀਂ ਜਿਹੜੇ ਗੁਰੂ ਸਾਹਿਬਾਂ ਨੇ ਸਿੱਖ ਬਣਾਏ ਸੀ, ਜਿਨ੍ਹਾਂ ਨੂੰ ਸਮਝਾਇਆ ਸੀ, ਉਹਨਾਂ ਨੂੰ ਵੀ ਹੋਰ ਮਾਰਗ ਤੇ ਤੋਰਤਾ, ਹੋਰ ਰਸਤੇ ਤੇ ਪਾਤਾ। ਹੁਣ ਇਹਨਾਂ ਦਾ ਫੇਲ ਹੋਣਾ, ਹੁਣ ਅੱਜ ਇਹਨਾਂ ਦੇ ਰੌਣਕਾਂ ਘਟ ਗਈਆਂ, ਯਾਦ ਰੱਖਿਓ ਤੁਸੀਂ। ਪਹਿਲਾਂ ਵਾਂਗੂ ਇਹਨਾਂ ਕੋਲੇ ਬੱਚਿਆਂ ਦੀਆਂ ਭੀੜਾਂ ਨਹੀਂ ਵੀ ਲੋਕ ਛੱਡ ਜਾਂਦੇ ਸੀ, ਪਰ ਦੱਸੋ ਉੱਥੇ ਬੱਚਿਆਂ ਨੂੰ ਪੜ੍ਹਾਇਆ ਕੀ ਜਾਂਦਾ, ਸਿਖਾਇਆ ਕੀ ਜਾਂਦਾ, ਉੱਥੇ ਸਿਲੇਬਸ ਕੀ ਆ, ਮੈਂ ਨਾ ਇਹ ਰੱਖਦਾ। ਇਸ ਕਰਕੇ ਚਾਹੇ 10 10 ਜੰਮ ਲਓ, ਪੰਜ ਛੱਡੋ, 10 10 ਜੰਮੋ, ਪਰ ਜਾਣਗੇ ਕਿੱਥੇ ਉਹ? ਪਖੰਡੀਆਂ ਦੀਆਂ ਡੇਰਿਆਂ ਦੀਆਂ ਚੌਂਕੀਆਂ ਭਰਨਗੇ, ਉਹ ਬਾਬਿਆਂ ਦੀਆਂ ਰੌਣਕਾਂ ਬਣਨਗੇ, ਰਾਜਨੀਤਿਕ ਲੋਕਾਂ ਦੀਆਂ ਰੈਲੀਆਂ ਦਾ ਇਕੱਠ ਬਣਨਗੇ, ਤੇ ਉਹ ਲੋਕ, ਉਹਨਾਂ ਦਾ ਸਮਾਜ ਨੂੰ ਕੋਈ ਫਾਇਦਾ ਨਹੀਂ ਹੋਣਾ, ਵੋਟ ਬੈਂਕ ਵੱਡਾ ਹੋ ਜਾਣਾ। ਤੇ ਸਾਡਾ ਜਿਹੜਾ ਮਿਸ਼ਨ ਬਾਬੇ ਨਾਨਕ ਦਾ, ਉਹ ਇਹ ਨਹੀਂ ਹੈ। ਸਿੱਖ ਦਾ ਮਿਸ਼ਨ ਇਹ ਨਹੀਂ ਹੈ। ਸਿੱਖ ਦਾ ਮਿਸ਼ਨ ਹੈ ਸਿੱਖੀ ਸਿੱਖਿਆ ਗੁਰ ਵਿਚਾਰ। ਜੇ ਸਾਡੇ ਕੋਲੇ ਗੁਰੂ ਦੀ ਸਿੱਖਿਆ ਹੈ, ਗੁਰੂ ਦੀ ਵਿਚਾਰ ਹੈ, ਤਾਂ ਇਕੱਲਾ ਹੀ ਭਿੜ ਜਾਂਦਾ ਹਕੂਮਤ ਨਾਲ। ਕਿੰਨੇ ਆਪਣੀਆਂ ਇਤਿਹਾਸ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ, ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਦੋ ਹੀ ਰਹਿ ਗਏ ਸੀ। ਅੱਜ ਅਸੀਂ ਕਹੀ ਜਾਂਦੇ ਹਾਂ 3 ਕਰੋੜ ਆ, ਪਰ ਕਿੱਥੇ ਆ? ਉਹ ਨਹੀਂ ਹੈ, ਨਕਲ ਹੈ ਡਾਲਡਾ। ਓਰੀਜਨਲ ਖਾਲਸ ਪਿਓਰ ਸਿੱਖ ਜੇ ਤੁਸੀਂ ਬੈਟਰੀ ਲੈ ਕੇ ਆਪਾਂ ਲੱਭੀਏ, ਕੋਈ ਨਹੀਂ ਲੱਭਣਾ ਸਾਨੂੰ। ਧੜਿਆਂ ਦੇ ਸਿੱਖ ਮਿਲਣਗੇ, ਡੇਰਿਆਂ ਦੇ ਸਿੱਖ ਮਿਲਣਗੇ, ਜਾਤਾਂ ਪਾਤਾਂ ਦੇ ਸਿੱਖ ਮਿਲਣਗੇ, ਰਾਜਨੀਤਿਕ ਲੀਡਰਾਂ ਦੇ ਜੁੱਤੀ ਚੱਟ ਸਿੱਖ ਮਿਲਣਗੇ, ਜਿਹੜੇ ਆਗੂ ਬਣੇ ਬੈਠੇ ਆ। ਸਾਡਾ ਫੇਲੀਅਰ ਹੈ, ਧਾਰਮਿਕ ਤੇ ਰਾਜਨੀਤਿਕ ਆਗੂ ਬਿਲਕੁਲ ਫੇਲ ਹੋ ਗਏ ਆ, ਜ਼ੀਰੋ ਤੇ ਆ ਗਿਆ। ਜੇ ਅਸੀਂ ਅੱਜ ਵੀ ਸੁਹਿਰਦ ਵੀਰ ਨਾ ਜਾਗੇ, ਜਿਹੜੇ ਪੰਥ ਨੂੰ, ਪੰਜਾਬ ਨੂੰ, ਸਰਬੱਤ ਦੇ ਭਲੇ ਵਾਲੇ ਮਿਸ਼ਨ ਨੂੰ ਪਿਆਰ ਕਰਦੇ ਆ, ਯਾਦ ਰੱਖਿਓ, ਅਸੀਂ ਫੇਰ ਉਸੇ ਦਲਦਲ ਵਿੱਚ ਡਿੱਗ ਪੈਣਾ। ਹਿੰਮਤ ਕਰੀਏ, ਆਪ ਗੁਰਬਾਣੀ ਪੜ੍ਹੀਏ, ਗੁਰੂ ਦੀ ਸੋਝੀ ਲਈਏ, ਗੁਰੂ ਤੋਂ ਸਿੱਖਿਆ ਲਈਏ, ਮੱਤ ਲਈਏ, ਪਖੰਡਾਂ ਦਾ ਖੰਡਨ ਕਰੀਏ, ਬੋਲੀਏ। ਗੁਰੂ ਸਾਹਿਬ ਕਹਿੰਦੇ ਨਾ, ਬੋਲ ਧਰਮੜੀਆ। ਵਿੱਚ ਕਈ ਕਹਿੰਦੇ ਤੁਸੀਂ ਸਿੱਖ ਹੀ ਸਿੱਖ ਦਾ ਵੈਰੀ ਹੈ। ਬਿਲਕੁਲ ਸਿੱਖ ਸਿੱਖ ਦਾ ਵੈਰੀ ਨਹੀਂ ਹੈ। ਸਿੱਖ ਪਖੰਡ ਦਾ, ਅੰਧ ਵਿਸ਼ਵਾਸਾਂ ਦਾ, ਜਾਤਾਂ ਪਾਤਾਂ ਦਾ, ਜ਼ਬਰ ਦਾ, ਜ਼ੁਲਮ ਦਾ ਵਿਰੋਧੀ ਹੈ, ਚਾਹੇ ਉਹ ਗਾਤਰਾ ਪਾਉਣ ਵਾਲਾ ਕਰਦਾ ਹੋਵੇ, ਚਾਹੇ ਉਹ ਜਨੇਊ ਪਾਉਣ ਵਾਲਾ ਕਰਦਾ ਹੋਵੇ। ਅਸੀਂ ਤਾਂ ਅੰਧ ਵਿਸ਼ਵਾਸ ਪਖੰਡ ਦੇ ਗਲਤ ਗੱਲ ਦੇ ਵਿਰੋਧੀ ਹਾਂ। ਸਿੱਖ ਹਮੇਸ਼ਾ ਉਹਦਾ ਰਹੇਗਾ, ਜਾਤ ਪਾਤ ਦਾ ਨਹੀਂ। ਆਪਣਾ ਇਤਿਹਾਸ ਪੜ੍ਹ ਲਓ, ਸਾਡਾ ਇਤਿਹਾਸ ਇਕੱਲਿਆਂ ਸਿੱਖਾਂ ਦਾ ਨਹੀਂ ਹੈ, ਗੁਲਦਸਤੇ ਦੀ ਤਰ੍ਹਾਂ ਹੈ। ਵਿੱਚ ਮੁਸਲਮਾਨ ਵੀ ਸਾਡੇ ਭਰਾ ਸਾਡੇ ਇਤਿਹਾਸ ਵਿੱਚ ਨੇ, ਹਿੰਦੂ ਸਾਡੇ ਵਿੱਚ ਨੇ। ਸਾਰਿਆਂ ਦਾ ਰਲ ਮਿਲ ਕੇ ਇੱਕ ਮਾਰਗ ਪੰਥ ਹੈ, ਜਿਹੜੇ ਸੱਚ ਦੇ ਪੰਧੀ ਨੇ। ਪੰਥ ਹੁੰਦਾ ਕੋਈ ਇਹ ਕੌਮ, ਜਾਤ ਜਾਂ ਮਜ਼ਹਬ ਨਹੀਂ ਹੈ। ਪੰਥ ਇੱਕ ਮਾਰਗ ਰਸਤਾ ਹੈ ਉਹਨਾਂ ਦਾ ਜਿਹੜੇ ਇਨਸਾਨ ਜਾਗਦੀ ਜ਼ਮੀਰ ਵਾਲੇ ਆ। ਇੱਥੇ ਟੋਡਰ ਮੱਲ ਵੀ ਹੋਏਗਾ, ਇੱਥੇ ਗਨੀ ਖਾਂ ਨਬੀ ਖਾਂ ਵੀ ਹੋਏਗਾ, ਇੱਥੇ ਮਤੀ ਦਾਸ ਸਤੀ ਦਾਸ ਵੀ ਮਿਲਣਗੇ, ਇੱਥੇ ਹਰੀ ਸਿੰਘ ਨਲੂਏ ਵੀ ਮਿਲਣਗੇ, ਜੱਸਾ ਸਿੰਘ ਰਾਮਗੜ੍ਹੀਆ ਵੀ ਮਿਲੇਗਾ। ਜਿਹੜੇ ਲੋਕ ਸਾਨੂੰ ਇੱਕ ਮਜ਼ਹਬ ਬਣਾਉਣ ਤੇ ਤੁਰੇ ਹੋਏ ਆ, ਅਸੀਂ ਉਹਨਾਂ ਦੀਆਂ ਚਾਲਾਂ ਦਾ ਸਮਝਣਾ, ਉਹਨਾਂ ਦੀਆਂ ਚਾਲਾਂ 'ਚ ਫਸਣਾ ਨਹੀਂ, ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣਾ। ਸਾਡਾ ਮਿਸ਼ਨ ਜਿਹੜਾ ਹੈ ਇਹ ਬਾਬੇ ਨਾਨਕ ਦਾ ਹੋਰ ਹੈ, ਗੁਰਮਤਿ ਦਾ ਹੋਰ ਹੈ, ਗੁਰਸਿੱਖੀ ਦਾ ਹੋਰ ਹੈ। ਅਸੀਂ ਰਾਜ ਕਿਸੇ ਤੋਂ ਮੰਗ ਕੇ ਨਹੀਂ ਲੈਣਾ, ਕਿਸੇ ਤੋਂ ਅਸੀਂ ਪਰੋਸਿਆ ਹੋਇਆ ਨਹੀਂ ਲੈਣਾ ਵੀ ਆਹ ਤੈਨੂੰ ਮੁੱਖ ਮੰਤਰੀ। ਅੱਜ ਸਾਡੇ ਨਾਲ ਇਹੀ ਹੁੰਦਾ ਆ ਰਿਹਾ 47 ਤੋਂ ਬਾਅਦ, ਜਿਹੜਾ ਵੀ ਦਿੱਲੀ ਦਾ ਜੁੱਤੀ ਚੱਟ ਬਣ ਜਾਏਗਾ ਉਹ ਮੁੱਖ ਮੰਤਰੀ ਹੋਏਗਾ, ਉਹ ਕੁਝ ਨਹੀਂ ਕਰ ਸਕੇਗਾ। ਪੰਜਾਬ ਦਾ, ਲੋਕਾਂ ਦਾ, ਪੰਥ ਦਾ ਉਹਦੇ ਕੋਲੇ ਕੋਈ ਅਧਿਕਾਰ ਨਹੀਂ ਹੈ। ਕਿੰਨੇ ਬਣੇ ਸਿੱਖ ਚਿਹਰੇ ਮੋਹਰੇ ਬਣੇ ਆ ਨਾ, ਉਹਨਾਂ ਨੇ ਸਵਾਰਿਆ ਕੀ ਹੈ? ਗੋਲੀਆਂ ਨਾਲ ਭੁੰਨਿਆ ਸਾਨੂੰ। ਹੈ ਤਾਂ ਦਿਸਣ ਨੂੰ ਤਾਂ ਸਿੱਖ, ਬੇਅੰਤ ਸਿੰਘ ਵੀ ਤਾਂ ਸਿੱਖ ਹੀ ਹੈ, KPS Gill ਵੀ ਤਾਂ ਸਿੱਖ ਹੀ ਆ, ਬਾਦਲ ਵੀ ਨੂੰ ਵੀ ਸਿੱਖ ਹੀ ਮੰਨਦੇ ਆਪਾਂ, ਕੈਪਟਨ ਨੂੰ ਵੀ ਤਾਂ ਸਿੱਖ ਹੀ ਕਹਿੰਦੇ ਹੋ ਤੁਸੀਂ। ਰਿਜ਼ਲਟ ਤੁਹਾਡੇ ਮੂਹਰੇ ਆ। ਜੇ ਅੱਜ ਵੀ ਅਸੀਂ ਇਹਨਾਂ ਦੀਆਂ ਜੁੱਤੀਆਂ ਚੱਟਣੋਂ ਨਾ ਹਟੇ, ਹੱਕ ਸੱਚ ਤੇ ਨਾ ਬੋਲੇ, ਮਾਫ ਸਾਨੂੰ ਇਤਿਹਾਸ ਨੇ ਨਹੀਂ ਕਰਨਾ। ਅਸੀਂ ਵੀ ਉਹਨਾਂ ਡੋਗਰਿਆਂ ਦੀ ਕੈਟਾਗਰੀ 'ਚ ਆ ਜਾਣਾ। ਸੋ ਕਮੈਂਟ ਕਰਕੇ ਦੱਸਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਵੀ ਬੱਚੇ ਚਾਹੇ 10-10 ਜੰਮ ਲਈਏ, ਜੇ ਗੁਰਮਤਿ ਦੀ ਸੋਝੀ ਨਹੀਂ ਹੈ, ਉਹ ਡੇਰਿਆਂ ਦੀਆਂ ਰੌਣਕਾਂ ਬਣਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।